ਪਿੰਡ ਆਸਲ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਸੂਝਵਾਨ ਨੌਜਵਾਨ ਵੀਰ, ਬਜ਼ੁਰਗ, ਮੇਰੀਆਂ ਭੈਣਾਂ, ਮਾਵਾਂ, ਸਾਡੇ ਸਰਪੰਚ ਸਾਹਿਬ ਸੋਨਵੀਰ ਜੀ, ਸਰਦਾਰ ਵਰਿਆਮ ਸਿੰਘ ਜੀ ਤੇ ਹੋਰ ਵੀ, ਜੇ ਮੈਂ ਨਾਂ ਲੈਣ ਲੱਗਾ ਕਿਸੇ ਦਾ ਨਾਂ ਰਹਿ ਗਿਆ ਤੇ ਗੁੱਸਾ ਕਰੋਗੇ, ਸਾਰੇ ਤੁਸੀਂ ਮੇਰੇ ਸਿਰ ਦਾ ਤਾਜ ਹੋ, ਮੇਰੇ ਸਤਿਕਾਰਯੋਗ, ਕਿਉਂਕਿ ਆਪਾਂ ਤੇ ਪਰਿਵਾਰਾਂ ਦੀ ਤਰ੍ਹਾਂ ਇੱਕ ਦੂਜੇ ਨੂੰ ਮੰਡੀ ਦੇ ਤੌਰ ਤੇ ਆੜ੍ਹਤੀਆਂ ਦੇ ਤੇ ਪੱਲੇਦਾਰਾਂ ਕਿਸਾਨਾਂ ਦਾ ਆਪਣਾ ਨਹੁੰ ਮਾਸ ਦਾ ਰਿਸ਼ਤਾ, ਆਪਾਂ ਸਾਰੇ ਹੀ ਵਿਚਰਦੇ ਰਹੇ ਮੰਡੀਆਂ ਦੇ ਵਿੱਚ। ਮੇਰੀਆਂ ਭੈਣਾਂ ਬੈਠੀਆਂ, ਛੋਟੇ ਛੋਟੇ ਬੱਚੇ, ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅੱਜ ਜਿਹੜੀ ਇਹ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਈ ਆ, ਉਹਦੇ ਤਹਿਤ ਆਪਾਂ ਇੱਥੇ ਅੱਜ ਪਿੰਡ ਆਸਲ ਦੇ ਵਿੱਚ ਇਕੱਤਰ ਹੋਏ ਆ। ਤੇ ਅੱਜ ਤੁਹਾਨੂੰ ਪਤਾ ਲੱਗਾ ਹੋਣਾ ਕਿ ਆਪਣੇ ਵੀ ਹਲਕੇ ਪੱਟੀ ਦੇ ਵਿੱਚ ਜਿਹੜੇ ਸਮਗਲਰ ਸੀ, ਜਿਨ੍ਹਾਂ ਤੇ ਕਿਸੇ ਤੇ 5 FIR, ਕਿਸੇ ਤੇ 7 NDPS ਦੇ ਪਰਚੇ ਹੋਏ ਸੀ, ਉਹਨਾਂ ਦੇ ਅੱਜ ਘਰ ਸੰਗਲ ਬਸਤੀ ਦੇ ਵਿੱਚ ਵਾਰਡ ਨੰਬਰ 2 ਦੇ ਵਿੱਚ ਅੱਜ ਸਰਕਾਰ ਵੱਲੋਂ ਢਾਏ ਗਏ ਆ। ਤੇ ਲੋਕਾਂ 'ਚ ਬੜੀ ਖੁਸ਼ੀ ਆ ਵੀ ਚੰਗਾ ਆ ਜਿਨ੍ਹਾਂ ਲੋਕਾਂ ਨੇ ਲੋਕਾਂ ਦੇ ਘਰ ਉਜਾੜੇ ਆ, ਲੋਕਾਂ ਦੇ ਪੁੱਤ ਮਾਰੇ ਆ। ਜਿਨ੍ਹਾਂ ਲੋਕਾਂ ਨੇ ਲੋਕਾਂ ਦੇ ਪੁੱਤ ਮਾਰੇ ਆ, ਲੋਕਾਂ ਦੇ ਘਰ ਉਜਾੜੇ ਆ, ਲੋਕਾਂ ਦੇ ਪੁੱਤਾਂ ਨੂੰ ਚਿੱਟੇ ਤੇ ਲਾਇਆ ਤੇ ਅੱਜ ਉਹਨਾਂ ਦੇ ਘਰ ਢਹਿੰਦੇ ਪਏ, ਬੜੀ ਖੁਸ਼ੀ ਲੋਕਾਂ ਦੇ ਵਿੱਚ। ਤੇ ਚਾਹੀਦਾ ਵੀ ਐਵੇਂ ਹੀ ਆ, ਜਿਹੜਾ ਕਿਸੇ ਦਾ ਘਰ ਉਜਾੜਦਾ ਉਹਦਾ ਵੀ ਘਰ ਢਹਿਣਾ ਚਾਹੀਦਾ। ਢਹਿਣਾ ਚਾਹੀਦਾ ਨਾ ਭੈਣ ਭਰਾਵੋ, ਢਹਿਣਾ ਚਾਹੀਦਾ ਨਾ? ਉਹ ਢਹਿੰਦੇ ਪਏ ਤੇ ਇਸ ਤਰ੍ਹਾਂ ਹੀ ਹੁੰਦਾ ਰਹੂਗਾ। ਵੇਖੋ, ਪਹਿਲੀ ਸਰਕਾਰ ਆ ਜਿਹਨੇ ਸਮਗਲਰਾਂ ਦੇ ਘਰ ਢਾਉਣੇ ਸ਼ੁਰੂ ਕੀਤੇ ਆ ਤੇ ਲੋਕ ਵੀ ਖੁਸ਼ ਆ। ਅੱਜ ਜਿਵੇਂ ਮੈਂ ਤੁਹਾਡੇ ਨਾਲ ਗੱਲ ਕੀਤੀ ਨਾ, ਐਵੇਂ ਹੀ ਲੋਕ ਜਿੱਥੇ ਮਿਲੀਦਾ ਕਿਸੇ ਨੂੰ, ਲੋਕ ਵਧਾਈਆਂ ਦਿੰਦੇ ਆ ਵੀ ਚੰਗੀ ਸਰਕਾਰ ਬਣੀ ਆ। ਨਹੀਂ ਤੇ ਪਹਿਲੀਆਂ ਸਰਕਾਰਾਂ ਦੇ ਵਿੱਚ ਸਮਗਲਰ ਨੂੰ ਸਗੋਂ ਥਾਣੇ ਤੋਂ SSP ਦਫ਼ਤਰ ਫੋਨ ਕਰਕੇ ਛਡਾਉਂਦੇ ਸੀ ਲੀਡਰ। ਤੇ ਆਪਣੀ ਸਰਕਾਰ, ਤੁਹਾਡੀ ਸਰਕਾਰ ਦੇ ਵਿੱਚ ਜੇ ਕੋਈ ਸਮਗਲਰ ਨਸ਼ਾ ਵੇਚਦਾ ਆ, ਉਹਨੂੰ ਚੇਤਾਵਨੀ ਆ ਵੀ ਜਾਂ ਤੇ ਕਾਕਾ ਇਹ ਨਸ਼ੇ ਦਾ, ਜ਼ਹਿਰ ਦਾ ਕਾਰੋਬਾਰ ਬੰਦ ਕਰ ਦਿਓ। ਤੇ ਪਹਿਲੀ ਤੇ ਗੱਲ ਇੱਥੋਂ ਤੁਸੀਂ ਆ ਛੱਡ ਛੁੱਟ ਕੇ ਤੇ ਕਿਸੇ ਹੋਰ ਇਲਾਕੇ 'ਚ, ਕਿਸੇ ਹੋਰ ਦੇਸ਼ ਪਾਕਿਸਤਾਨ ਨਿਕਲ ਜਾਓ। ਇੱਥੇ ਰਹੋਗੇ, ਜਿਹੜੇ ਬੰਦਿਆਂ ਤੇ ਨਸ਼ਿਆਂ ਦੇ ਪਰਚੇ, ਉਹਨਾਂ ਦੇ ਘਰ ਢਹਿਣੇ ਹੀ ਢਹਿਣੇ। ਵੇਚ ਵੂਚ ਕੇ ਨਿਕਲ ਜਾਣਗੇ ਤੇ ਚੰਗੇ ਰਹਿਣਗੇ। ਜੇ ਇੱਥੇ ਰਹਿਣਗੇ, ਜਿਨ੍ਹਾਂ ਤੇ ਪਰਚੇ ਆ NDPS ਦੇ ਨਸ਼ਿਆਂ ਦੇ, ਉਹਨਾਂ ਦੇ ਘਰ ਵੀ ਢਹਿਣਗੇ, ਉਹਨਾਂ ਤੇ ਕਾਰਵਾਈਆਂ ਵੀ ਹੋਣਗੀਆਂ। ਤੇ ਸਾਧ ਸੰਗਤ, ਸਾਧ ਸੰਗਤ, ਚਾਹੀਦਾ ਵੀ ਐਵੇਂ ਹੀ ਆ। ਆਹ 2022 ਤੋਂ ਪਹਿਲਾਂ ਅਸੀਂ ਭੈਣਾਂ ਭਰਾਵਾਂ ਕੋਲ ਪਿੰਡਾਂ ਦੇ ਵਿੱਚ ਆਉਣਾ, ਅਸੀਂ ਦੱਸਣਾ ਵੀ ਸਾਡੀ ਪਾਰਟੀ ਨੇ ਦਿੱਲੀ ਦੇ ਵਿੱਚ ਆਹ ਸਹੂਲਤਾਂ ਦਿੱਤੀਆਂ, ਆਹ ਕੰਮ ਕੀਤੇ ਆ। ਅਸੀਂ ਇੱਥੇ ਵੀ ਬਿਜਲੀ ਦਾ ਬਿੱਲ ਜ਼ੀਰੋ ਲਿਆਵਾਂਗੇ, ਅਸੀਂ ਬੀਬੀਆਂ ਨੂੰ 1000 ਰੁਪਈਆ ਹਰ ਮਹੀਨੇ ਦਿਆ ਕਰਾਂਗੇ, ਅਸੀਂ ਸਕੂਲਾਂ ਦੇ ਵਿੱਚ ਬੱਚਿਆਂ ਦੀ ਸਿੱਖਿਆ ਦਾ ਇੰਤਜ਼ਾਮ ਵਧੀਆ ਕਰਾਂਗੇ, ਬੱਚਿਆਂ ਨੂੰ ਪੜ੍ਹਾਈ ਫ੍ਰੀ ਕਰਾਵਾਂਗੇ, ਬੱਚਿਆਂ ਨੂੰ ਨੌਕਰੀਆਂ ਦੇਵਾਂਗੇ।
ਬੀਬੀਆਂ ਦਾ ਬੱਸਾਂ ਦਾ ਕਿਰਾਇਆ ਜਿਹੜਾ ਮਾਫ ਕਰਾਂਗੇ, ਹੋਰ ਜਿਹੜੀਆਂ ਸਹੂਲਤਾਂ ਆਪਾਂ ਦਿੱਤੀਆਂ, ਸਿਹਤ ਦਾ ਸਿਸਟਮ ਹਸਪਤਾਲਾਂ 'ਚ ਠੀਕ ਕਰਾਂਗੇ। ਤੇ ਭੈਣਾਂ ਜਿਹੜੀਆਂ ਬਜ਼ੁਰਗ ਹੁੰਦੀਆਂ ਨਾ ਮਾਵਾਂ, ਉਹਨਾਂ ਨੇ ਕਹਿਣਾ ਵੀ ਪੁੱਤ ਸਾਨੂੰ ਇੱਕ ਵੀ ਸਹੂਲਤ ਨਾ ਦਿਓ, ਆਹ ਚਿੱਟਾ ਬੰਦ ਕਰਾ ਦਿਓ ਤੇ ਸਾਡੇ ਬੱਚਿਆਂ ਨੂੰ ਪੜ੍ਹਾ ਦਿਓ, ਸਾਡੇ ਬੱਚੇ ਪੜ੍ਹ ਕੇ ਨੌਕਰੀਆਂ ਤੇ ਲੱਗ ਜਾਣ, ਸਾਡੇ ਬੱਚੇ ਕੰਮ ਕਰ ਲੈਣ, ਅਸੀਂ ਆਪੇ ਆਪਦੇ ਪਰਿਵਾਰ ਪਾਲ ਲਾਂਗੇ, ਚਿੱਟਾ ਬੰਦ ਕਰਾ ਦਿਓ। ਜੇ ਚਿੱਟਾ ਬੰਦ ਹੋ ਗਿਆ, ਆਪੇ ਬੱਚੇ ਪੜ੍ਹ ਕੇ, ਬੱਚੇ ਨੌਕਰੀਆਂ ਤੇ ਲੱਗ ਗਏ ਤੇ ਆਪੇ ਬੱਚਿਆਂ ਨੇ ਸਰਦਾਰ ਬਣ ਜਾਣਾ। ਤੇ ਸਾਧ ਸੰਗਤ, ਇਹ ਪਹਿਲੀ ਸਰਕਾਰ ਹੈ ਜਿਹਨੇ ਲੋਕਾਂ ਦੇ ਕਹੇ ਅਨੁਸਾਰ ਹੀ ਕੰਮ ਕੀਤਾ। 3.25 ਸਾਲ ਦਾ ਸਮਾਂ ਹੋ ਗਿਆ ਸਰਕਾਰ ਬਣੀ ਨੂੰ। ਜੇ ਕੋਈ ਸਮਗਲਰ ਸੀ ਉਹਦੇ ਪਿੱਛੇ ਨਾ ਕਿਸੇ ਆਪਣੇ ਆਗੂ ਨੇ ਪਿੰਡ ਦੇ ਨੇ, ਆਪਣੇ ਆਗੂ ਇੱਥੇ ਸਾਹਮਣੇ ਖਲੋਤੇ ਹੀ ਆ ਤੁਹਾਡੇ, ਕਿਸੇ ਨੇ ਕਿਸੇ ਸਮਗਲਰ ਦੇ ਪਿੱਛੇ ਨਾ SHO ਨੂੰ, ਨਾ DSP ਨੂੰ, ਨਾ SSP ਦਫ਼ਤਰ ਫੋਨ ਕੀਤਾ, ਨਾ ਕਿਸੇ ਸਮਗਲਰ ਦੀ ਮਦਦ ਕੀਤੀ। ਜੇ ਕੋਈ ਨਸ਼ਾ ਵੇਚਦਾ ਉਹਦੇ ਬਾਰੇ ਇਹ ਭਾਵੇਂ ਕਿਹਾ ਹੋਵੇ, ਸਾਨੂੰ ਵੀ ਫੋਨ ਕਰਕੇ ਤੇ ਪੁਲਿਸ ਨੂੰ ਵੀ, ਵੀ ਆਹ ਬੰਦਾ ਨਸ਼ਾ ਵੇਚਦਾ, ਇਹ ਤੇ ਪਰਚਾ ਕਰੋ ਜੀ, ਤੇ ਹੋਏ ਵੀ ਆ ਪਰਚੇ। ਅੱਜ ਜਦੋਂ ਦੀ ਹੁਣ ਜਿਹੜੇ ਸਮਗਲਰਾਂ ਨੇ ਨਸ਼ਾ ਵੇਚ-ਵੇਚ ਕੇ ਜਾਇਦਾਦਾਂ ਬਣਾਈਆਂ ਨਾ, ਉਹਨਾਂ ਦੇ ਘਰ ਢਹਿਣੇ ਸ਼ੁਰੂ ਹੋਏ ਆ। ਹੁਣ ਇਹੋ ਜਿਹੇ 80% ਸਮਗਲਰ ਏ ਜਿਨ੍ਹਾਂ ਘਰ ਛੱਡ ਕੇ ਤੇ ਆਸੇ-ਪਾਸੇ ਦੂਰ ਦੁਰਾਡੇ ਨਿਕਲ ਗਏ ਆ। ਤੇ ਜਿਹੜੇ ਕੋਈ 10-20% ਰਹਿ ਗਏ ਨਾ, ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਵੀ ਆਪਾਂ ਸਾਫ਼ ਕਰਾਂਗੇ। ਇਹ ਗੰਦ ਆਪਾਂ ਰਹਿਣ ਨਹੀਂ ਦੇਣਾ। ਇਹਨਾਂ ਲੋਕਾਂ ਨੇ ਵੇਖੋ ਪੈਸੇ ਕਮਾਉਣ ਦੀ ਖਾਤਰ ਕਿੰਨੇ ਮਾਵਾਂ ਦੇ ਪੁੱਤ ਮਾਰਤੇ ਆ, ਕਿੰਨੀ ਧੀਆਂ ਦੇ ਸੁਹਾਗ ਉਜਾੜਤੇ, ਕਿੰਨੇ ਭੈਣਾਂ ਦੇ ਭਰਾ ਜਿਹੜੇ ਆ ਉਹ ਦੁਨੀਆ ਤੋਂ ਚਲ ਗਏ ਆ। ਵੇਖੋ ਜਿਹੜੇ ਤੇ ਚਲ ਗਏ ਆ, ਉਹਨਾਂ ਦਾ ਤੇ ਆਪਾਂ ਕੁਝ ਨਹੀਂ ਕਰ ਸਕਦੇ। ਜਿਹੜਾ ਇਨਸਾਨ ਦੁਨੀਆ ਤੋਂ ਚਲ ਗਿਆ, ਉਹਦਾ ਆਪਾਂ ਕੀ ਕਰ ਸਕਦੇ ਆ? ਪਰ ਆਪਾਂ ਤਗੜੇ ਹੋ ਕੇ ਗਾਂਹ ਕੋਸ਼ਿਸ਼ ਕਰ ਲਈਏ ਵੀ ਗਾਂਹ ਇਹੋ ਜਿਹੀ ਅਣਹੋਣੀ ਨਾ ਹੋਵੇ ਵੀ ਕੋਈ ਓਵਰਡੋਜ਼ ਨਾਲ ਕਿਸੇ ਦਾ ਪੁੱਤ ਭਰਾ, ਕਿਸੇ ਦਾ ਸੁਹਾਗ ਨਾ ਮਰੇ। ਹਰ ਕੋਈ ਭੈਣ ਭਰਾ ਆਪਦੇ ਘਰ ਦੇ ਵਿੱਚ ਖੁਸ਼ੀ ਹੱਸਦਾ ਖੇਡਦਾ, ਆਪਦੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਮਾਣੇ, ਆਪਦੇ ਬੱਚਿਆਂ 'ਚ, ਆਪਦੇ ਮਾਤਾ ਪਿਤਾ 'ਚ ਮਸਤ ਰਵੇ ਤੇ ਆਪਦੇ ਪਰਿਵਾਰ ਨੂੰ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਵੱਡਾ ਅਫਸਰ ਬਣਾਵੇ।
ਹਾਂਜੀ, ਕੀ ਨਾਂ ਕੀ ਪ੍ਰਧਾਨ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੋਨੂ ਸੇਖੋਂ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ। ਵੇਖੋ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਜਿਹੜੇ ਸ਼ਰਤਾਂ ਜਿਹੜੀਆਂ ਸੀ ਸਾਡੀਆਂ, ਜਿਹੜੇ ਚੋਣ ਮੈਨੀਫੈਸਟੋ ਦੇ ਵਿੱਚ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਵਿੱਚ ਸਭ ਤੋਂ ਅਹਿਮ ਵਾਅਦਾ ਜਿਹੜਾ ਸੀ ਨਸ਼ਿਆਂ ਦਾ ਸੀ। ਵੇਖੋ, ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਵਾਅਦੇ ਕੀਤੇ ਗਏ, ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਤੇ ਬਾਅਦ ਚ ਕੋਈ ਵੀ ਉਹਦਾ ਸਿੱਟਾ ਨਹੀਂ ਨਿਕਲਿਆ ਤੇ ਫਿਰ ਲੋਕਾਂ ਨੇ ਮੂਧੇ ਮੂੰਹ ਸੁੱਟਿਆ ਉਹਨਾਂ ਨੂੰ। ਤੇ ਜਿਹੜੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ, ਇਹਦੇ ਵਿੱਚ ਵੀ ਇਹਨਾਂ ਨੇ ਵਾਅਦਾ ਕੀਤਾ ਸੀ ਤੇ ਵਾਅਦੇ ਦੇ ਹੁਣ ਜਿਹੜਾ ਅਮਲੀ ਜਾਮਾ ਪਹਿਨਾਉਣ ਦਾ ਜਿਹੜਾ ਪੂਰਾ ਟਾਈਮ ਚੱਲ ਰਿਹਾ ਤੇ ਪੂਰਾ ਹਰ ਹਲਕੇ ਦੇ ਵਿੱਚ ਜਿਹੜੇ ਪੀਲਾ ਪੰਜਾ ਚੱਲ ਰਿਹਾ ਵਾ। ਜਿਹੜੇ ਤੇ ਵੇਚਦੇ ਆ, ਉਹਨਾਂ ਦੇ ਘਰ ਢਾਏ ਜਾ ਰਹੇ ਆ ਤੇ ਉਹਨਾਂ ਤੇ ਪਰਚੇ ਹੋ ਰਹੇ ਆ, ਤੇ ਜਿਹੜੇ ਪੀਂਦੇ ਸੀ ਵਿਚਾਰੇ ਮਾਨਸਿਕ ਰੋਗੀ ਹੋ ਗਏ ਸੀ, ਉਹਨਾਂ ਨੂੰ ਸਰਕਾਰ ਵੱਲੋਂ ਸਪੈਸ਼ਲ ਹੀ ਉਹਨਾਂ ਦਾ ਇਲਾਜ ਕਰਾਇਆ ਜਾ ਰਿਹਾ ਵਾ। ਉਹਨਾਂ ਨੂੰ ਇਹ ਸਹੂਲਤ ਦਿੱਤੀ ਜਾ ਰਹੀ ਵੀ ਤੁਸੀਂ ਆਪਦਾ ਬਚ ਕੇ ਆਪਦੇ ਪਰਿਵਾਰ ਦੇ ਵਿੱਚ ਰਹੋ, ਆਪਦੇ ਪਰਿਵਾਰ ਨੂੰ ਕੋਈ ਰੋਜ਼ਗਾਰ ਕਮਾਓ, ਕੋਈ ਕਮਾਈਆਂ ਕਰਕੇ ਉਹਦੇ ਪਰਿਵਾਰ ਪਾਲੋ। ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੇ ਰੋਜ਼ ਦੇ ਪ੍ਰੋਗਰਾਮ ਚੱਲ ਰਹੇ ਪਿੰਡਾਂ ਦੇ ਵਿੱਚ, ਚਾਰ ਪੰਜ ਪਿੰਡਾਂ ਦਾ ਜਿਹੜਾ ਰੋਜ਼ ਦਾ ਪ੍ਰੋਗਰਾਮ ਹੁੰਦਾ ਵਾ। ਤੇ ਅੱਜ ਵੀ ਜਿਸ ਤਰ੍ਹਾਂ ਹੁਣ ਸਟਾਰਟਿੰਗ ਆ, ਇੱਥੇ ਆਸਲ ਪਿੰਡ ਬੈਠੇ ਆ, ਇੱਥੋਂ ਸਟਾਰਟ ਹੋ ਗਏ ਪ੍ਰੋਗਰਾਮ, ਫਿਰ ਭੱਗੂਪੁਰ ਦਾ ਪ੍ਰੋਗਰਾਮ ਆ, ਉਸ ਤੋਂ ਬਾਅਦ ਸੰਗਵਾਂ ਦਾ ਵਾ, ਸੈਦੋਂ, ਬਰਵਾਲਾ, ਇਹ ਲੜੀਵਾਰ ਜਿਹੜੇ ਹਰ ਇੱਕ ਪਿੰਡਾਂ 'ਚ ਜਾ ਕੇ ਮੰਤਰੀ ਸਾਹਿਬ ਬੜੇ ਤਰੀਕੇ ਨਾਲ ਲੋਕਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਇਹੀ ਅਪੀਲ ਕਰ ਰਹੇ ਆ ਵੀ ਜੇ ਤੁਹਾਡੇ ਲਾਗੇ ਕੋਈ ਵੇਚਦਾ ਵਾ, ਤੁਸੀਂ ਸਾਨੂੰ ਦੱਸੋ ਜਾਂ ਪ੍ਰਸ਼ਾਸਨ ਨੂੰ ਦੱਸੋ ਵੀ ਕੋਈ ਵੀ ਜੇ ਕੋਈ ਵੇਚਦਾ ਤੇ ਜੇ ਪੀਂਦਾ ਵਾ, ਉਹਦੇ ਬਾਰੇ ਵੀ ਦੱਸੋ, ਉਹਨੂੰ ਆਪਾਂ ਬਚਾਈਏ ਤੇ ਜਿਹੜਾ ਕੋਹੜ ਵਾ ਤੇ ਤੋਂ ਉਹਨਾਂ ਨੌਜਵਾਨ ਜ਼ਿੰਦਗੀਆਂ ਨੂੰ ਬਾਹਰ ਕੱਢ ਸਕੀਏ।
ਵੀ ਤਕਰੀਬਨ ਸਾਡੇ ਪਿੰਡ ਵੱਲੋਂ ਜਾਂ ਇੱਕ ਪਿੰਡ ਪਹਿਲਾਂ ਹੋਇਆ ਔਰ ਬਹੁਤ ਹੀ ਵਧੀਆ ਉਪਰਾਲਾ ਸਰਕਾਰ ਇਸ ਸੰਬੰਧ ਵਿੱਚ ਕਰ ਰਹੀ ਹੈ, ਕਿਉਂਕਿ ਇਸ ਚੀਜ਼ ਤੋਂ ਸਾਰਾ ਪੰਜਾਬ ਹੀ ਪੀੜਤ ਹੈ। ਔਰ ਮੈਂ ਸਰਦਾਰ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਅੱਜ ਸਾਰਾ ਪਿੰਡ ਇੱਕ ਮੁੱਠ ਹੋ ਕੇ, ਕੋਈ ਮੇਰ ਤੇਰ ਨਹੀਂ ਜੇ, ਸਾਰਾ ਪਿੰਡ ਆਇਆ ਕਿ ਨਸ਼ਿਆਂ ਦੇ ਬਰਖਲਾਫ ਅਸੀਂ ਸਾਰੇ ਸਾਂਝਾ ਉਪਰਾਲਾ ਕਰਾਂਗੇ। ਜੋ ਸਰਕਾਰ ਕਰੇਗੀ, ਅਸੀਂ ਉਹਨਾਂ ਦੇ ਕਦਮ ਨਾਲ ਕਦਮ ਰਲਾ ਕੇ ਚੱਲਾਂਗੇ। ਮੈਨੂੰ ਹਾਲੇ ਪਰਸੋਂ ਹੀ ਕੋਈ ਸਾਡੇ ਪਿੰਡ ਦਾ ਹੀ ਸੱਜਣ ਆਇਆ ਸੀਗਾ। ਜਿਹੜੀ ਆਪਾਂ ਇਹ ਮੁਹਿੰਮ ਸਟਾਰਟ ਕੀਤੀ ਆ ਨਾ ਜੀ, ਇਹ ਤਕਰੀਬਨ ਉਹਨਾਂ ਦੀ ਜ਼ਬਾਨੀ ਸੀਗਾ ਵੀ ਹੁਣ ਜੋ ਹਾਲਾਤ ਭੱਗੂਪੁਰ ਦੇ ਸੀਗੇ, ਅੱਜ 90% ਸਾਡੇ ਪਿੰਡ ਚੋਂ ਨਸ਼ਾ ਨਹੀਂ ਜੇ ਮਿਲਦਾ। ਨਹੀਂ ਤੇ ਇਹ ਉਹੀ ਪਿੰਡ ਸੀਗਾ ਜਿਹੜਾ ਬਹੁਤ ਬਦਨਾਮ ਹੋ ਗਿਆ ਸੀ। ਦੂਰੋਂ ਦੂਰੋਂ ਲੋਕ ਆਂਹਦੇ ਸੀ, ਜੇ ਕਿਤੇ ਨਸ਼ਾ ਨਹੀਂ ਮਿਲਦਾ ਤੇ ਭੱਗੂਪੁਰੋਂ ਲੈ ਆਓ ਜੀ। ਪਰ ਇਹਨਾਂ ਦੀ ਮਿਹਨਤ ਸਦਕਾ, ਚਲੋ ਅਸੀਂ ਉਪਰਾਲਾ ਕੀਤਾ ਇਹਨਾਂ ਦੇ ਨਾਲ ਰਲ ਕੇ, ਤੇ ਬਹੁਤ ਹੀ ਵਧੀਆ ਇਸ ਚੀਜ਼ ਦਾ ਰਿਜ਼ਲਟ ਨਿਕਲ ਰਿਹਾ ਜੇ। ਮੈਂ ਸਾਰੇ ਹੀ ਭੈਣ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ ਵੀ ਇਹਦੇ ਵਿੱਚ ਕੋਈ ਮੇਰ ਤੇਰ ਨਹੀਂ, ਸਾਡੇ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਵੀ ਬੰਦਾ ਇਹਨਾਂ ਦੀ ਬਾਂਹ ਨਹੀਂ ਜੇ ਫੜਦਾ, ਨਾ ਇਹਨਾਂ ਦਾ ਕੋਈ ਸਾਥ ਦੇਵੇ। ਜੇ ਤੁਹਾਨੂੰ ਕੋਈ ਲੱਗ ਜਾਵੇ ਵੀ ਸਾਡੇ ਕਿਸੇ ਬੰਦੇ ਨੇ ਇਹੋ ਜਿਹਾ ਕੋਈ ਕਦਮ ਪੁੱਟਿਆ ਆ, ਉਹ ਬੇਝਿਜਕ ਤੁਹਾਨੂੰ ਨੰਬਰ, ਉਹ ਬੋਰਡ ਛਪਵਾਏ ਆ। ਜਿਸ ਦਿਨ ਅਸੀਂ ਸਟਿੱਕਰ ਲਵਾਏ ਸੀ, ਉਦਣ ਕਹਿੰਦੇ ਸੀਗੇ ਵੀ ਇਹ ਅਸੀਂ ਪਾੜ ਦੇਣੇ ਆ, ਤੇ ਬਾਅਦ ਦੇ ਵਿੱਚ ਜਦੋਂ ਕੰਧਾਂ ਤੇ ਛਪਾਤੇ ਆ, ਤੇ ਹੁਣ ਉਹ ਕੋਈ ਨਹੀਂ ਜੇ ਪਾੜਦਾ, ਕੁਛ ਨਹੀਂ ਕਰਦਾ। ਤੇ ਜਿਹੜੇ ਜਿਹੜੇ ਭੈਣ ਭਰਾ ਨੂੰ ਕੋਈ ਤਕਲੀਫ ਆ, ਸਾਨੂੰ ਦੱਸੇ, ਸਰਕਾਰ ਦੇ ਉਹ ਨੰਬਰ ਤੇ ਫੋਨ ਕਰੇ, ਤੁਹਾਡੀ ਕੋਈ ਪਹਿਚਾਣ ਨਹੀਂ ਜਾਗਰਤ ਕਰਦਾ। ਔਰ ਆਪਾਂ ਰਲ ਮਿਲ ਕੇ ਇਸ ਕੋਹੜ ਨੂੰ ਪਿੰਡ ਚੋਂ ਕੱਢੀਏ। ਆ ਜਿੰਨੇ ਆਪਣੇ ਜਵਾਨ ਨੌਜਵਾਨ ਮੁੰਡੇ ਬੈਠੇ ਆ, ਇਹ ਸਾਰੇ ਦਿਲੋਂ ਚਾਹੁੰਦੇ ਆ, ਆਉਂਦੇ ਨੇ, ਕਹਿੰਦੇ ਵੀ ਗਰਾਊਂਡ ਵਾਸਤੇ। ਮੈਨੂੰ ਇਹ ਵੀ ਇੱਕ ਤੁਹਾਨੂੰ ਮੈਂ ਖੁਸ਼ਖਬਰੀ ਦੇਣਾ ਵੀ ਆਪਣੇ ਪਿੰਡ ਸਟੇਡੀਅਮ ਸਰਦਾਰ ਲਾਲਜੀਤ ਸਿੰਘ ਨੇ ਕਿਹਾ ਸੀਗਾ ਬਣਾਉਣ ਵਾਸਤੇ, ਤੇ ਉਹਨਾਂ ਨੇ ਆ ਹੁਣ ਹਾਮੀ ਭਰ ਦਿੱਤੀ ਆ ਵੀ ਤੁਸੀਂ ਜਗ੍ਹਾ ਦੇ ਦਿਓ ਤੇ ਸਟੇਡੀਅਮ ਅਸੀਂ ਤੁਹਾਡੇ ਕੋਲੇ ਬਹੁਤ ਜਲਦੀ ਉਹਦਾ ਚਾਲੂ ਕਰਵਾ ਦਿਆਂਗੇ ਜੀ।
ਇਹ ਆਪਣੇ ਪਿੰਡ ਨੂੰ ਇੱਕ ਤੋਹਫਾ ਹੀ ਸਮਝੋ ਦੇਣ ਲੱਗੇ ਆ ਜਿਹੜਾ, ਕਿਉਂਕਿ ਜੇ ਕੋਈ ਗਰਾਊਂਡ ਵੱਲ ਨੂੰ ਮੁੰਡੇ ਜਾਣਗੇ ਤੇ ਨਸ਼ਿਆਂ ਦਾ ਕੋਹੜ ਆਪਣੇ ਆਪ ਹੀ ਮੁੱਕ ਜਾਣਾ ਆ। ਸੋ ਆਪਾਂ ਤਕੜੇ ਹੋ ਕੇ ਇਸ ਕੰਮ ਨਾਲ ਵੀ ਇਹਨਾਂ ਦਾ ਸਾਥ ਦੇਵਾਂਗੇ। ਸਾਰਿਆਂ ਨੂੰ ਮੇਰੇ ਵੱਲੋਂ ਔਰ ਪਿੰਡ ਵੱਲੋਂ ਸਰਦਾਰ। ਹੋਰ ਪਿੰਡ ਵਾਲੇ ਕਹਿੰਦੇ ਸੀਗੇ ਵੀ ਵਿਕਾਸ ਵਾਸਤੇ, ਵਿਕਾਸ ਲਈ ਤਾਂ ਮੈਂ ਸਾਰਿਆਂ ਨੂੰ ਕਹਿੰਦਾ ਵੀ ਪੰਚਾਇਤ ਵੱਲੋਂ ਕਿਸੇ ਕਿਸਮ ਦੀ ਕੋਈ ਘਾਟ ਨਹੀਂ ਜੇ। ਸਰਕਾਰ ਨੂੰ ਵੀ ਕਿਹਾ ਸੀਗਾ, ਮੰਤਰੀ ਸਾਹਿਬ ਨਾਲ ਮੈਂ ਹੁਣੇ ਗੱਲ ਕੀਤੀ, ਉਹ ਕਹਿੰਦੇ ਜੀ ਤੁਸੀਂ ਫਿਕਰ ਨਾ ਕਰੋ, ਜਿਹੜਾ ਵੀ ਕੋਈ ਕੰਮ ਕਰਵਾਉਣਾ ਤੁਹਾਨੂੰ ਗ੍ਰਾਂਟ ਵੱਲੋਂ ਅਸੀਂ ਕੋਈ ਕਸਰ ਬਾਕੀ ਨਹੀਂ ਛੱਡਦੇ, ਤੇ ਤੁਸੀਂ ਤਕੜੇ ਹੋ ਕੇ ਆਪਣੇ ਕੰਮ ਕਰਵਾਓ। ਤੇ ਮੈਂ ਤੁਹਾਡੇ ਸਾਰਿਆਂ ਵੱਲੋਂ ਉਹਨਾਂ ਨੂੰ ਬੇਨਤੀ ਕੀਤੀ ਆ। ਮੇਰਾ ਖਿਆਲ ਆ ਵੀ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਸਾਰੇ ਤਕਰੀਬਨ ਕੰਮ ਜੋ ਪੁਰਾਣਾ ਸੀਗਾ ਉਹ ਗ੍ਰਾਂਟ ਪੈ ਜਾਂਦੀ ਤੇ ਅੱਗੇ ਸਾਰੇ ਕੰਮ ਚਾਲੂ ਕਰਾ ਦਿੰਦੇ ਆ। ਬਾਕੀ ਮੈਂ ਆਪਣੇ ਵੱਲੋਂ, ਪੰਚਾਇਤ ਵੱਲੋਂ ਬੜੀ ਕੋਸ਼ਿਸ਼ ਕਰ ਰਿਹਾ ਵੀ ਜੋ ਵੀ ਤੁਹਾਡੇ ਪਿੰਡ ਦੀਆਂ ਆਪਣੇ ਦੀਆਂ ਸਮੱਸਿਆਵਾਂ ਆ, ਉਹ ਛੇਤੀ ਤੋਂ ਛੇਤੀ ਹੱਲ ਕੀਤੀਆਂ ਜਾਣ। ਜੇ ਕੋਈ ਕਮੀ ਰਹਿ ਜਾਂਦੀ, ਤੁਸੀਂ ਆ ਕੇ ਦੱਸ ਵੀ ਸਕਦੇ ਜੇ ਪੰਚਾਇਤ ਨੂੰ। ਔਰ ਮੰਤਰੀ ਸਾਹਿਬ ਵੱਲੋਂ ਵੈਸੇ ਸਾਨੂੰ ਬੜਾ ਸਹਿਯੋਗ ਆ ਹਰ ਇੱਕ ਪੱਖੋਂ, ਜਿਹੜੀ ਵੀ ਚੀਜ਼ ਕਿਤੇ ਹੁਣ ਤੱਕ ਇਹਨਾਂ ਨੂੰ ਕਹੀ ਆ, ਇਹਨਾਂ ਤਕਰੀਬਨ ਤਕਰੀਬਨ ਉਹ ਪੂਰੀ ਕੀਤੀ ਆ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ ਜੀ। ਹੁਣ ਮੈਂ ਮੰਤਰੀ ਸਾਹਿਬ ਨੂੰ ਕਹੂੰਗਾ ਜੀ, ਆ ਕੇ ਸਾਡੇ ਪਿੰਡ ਵਾਲਿਆਂ ਨੂੰ ਸੰਬੋਧਨ ਕਰਨ ਜੀ।